ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਸ਼ਰਧਾ ਤੇ ਸਤਕਾਰ ਭਰਿਆ ਉਪਰਾ lễ ਪੰਜਾਬ ਦੇ 23 ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲੀਦਾਨ ਨੂੰ ਦਰਸਾਉਂਦੇ ਰਾਈਟ ਹੈਂਡ ਸਾਊਂਡ ਸ਼ੋਅ ਚਾਰ ਮਹਾਨ ਨਗਰ ਕੀਰਤਨ ਸ਼ੁਰੀ ਨਗਰ ਗੁਰਦਾਸਪੁਰ ਫਰੀਦਕੋਟ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ 23 24 ਅਤੇ 25 ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ ਆਓ ਆਪਣੀਆਂ ਟੁੱਟ ਸ਼ਰਦਾ ਤੇ ਸਤਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ ਸ਼ੋਭਨ ਨੂੰ ਬਹੁਤ ਧੰਨਵਾਦ ਤੁਹਾਡਾ ਅੱਜ ਜਿਹੜੀ ਅਸੀਂ ਮੀਟਿੰਗ ਰੱਖੀ ਹੈ ਇਹ ਹੈਗਾ ਕਿਸਾਨ ਬੈਂਕ ਦੀ ਮੀਟਿੰਗ ਹੈ ਤੇ ਇਹਦੇ ਵਿੱਚ ਅਸੀਂ ਕਿਸਾਨ ਵਿਕਾਸ ਦਾ ਸੰਗਠਨ ਪਾਰਟੀ ਲਈ ਜੋ ਕੰਮ ਕਰਨ ਵਾਲਾ ਹੈ ਅੱਗੇ ਪਲੈਨਿੰਗ ਹੈਗੀ ਹੈ ਜੋ ਕਿਸਾਨਾਂ ਲਈ ਸਹੂਲਤਾਂ ਸਰਕਾਰ ਵੱਲੋਂ ਆਈਆਂ ਨੇ ਉਹਦੀ ਜਾਣਕਾਰੀ ਤੇ ਜਿਹੜੀਆਂ ਐਕਚੁਅਲੀ ਅੱਗੇ ਲੋੜ ਹੈਗੀ ਹੈ ਕੀ ਕੀ ਸਾਨੂੰ ਚਾਹੀਦਾ ਹੈ ਕੀ ਕੀ ਅੱਗੇ ਜਾ ਕੇ ਸਰਕਾਰ ਕਰ ਸਕਦੀ ਹੈ ਉਸ ਸੰਬੰਧੀ ਮੀਟਿੰਗ ਹੋਈ ਸੀ ਇਹਦੇ ਸਰ ਮੇਨ ਅਜੰਡਾ ਕੀ ਮੀਟਿੰਗਾਂ ਦੇ ਅੰਦਰ ਮੇਨ ਜਨਾਬ ਪਿੰਡ ਕਮੇਟੀਆਂ ਵਿਲੇਜ ਜਿਹੜੇ ਅਸੀਂ ਬਣਾ ਰਹੇ ਹਾਂ ਕਮੇਟੀ ਉਹਦੇ ਵਾਸਤੇ ਹੈ ਹਰ ਪੀੜਤਾਂ ਵਾਸਤੇ ਅੱਗੇ ਆ ਕੇ ਰਿਕੋਗਨਾਈਸ ਉਹ ਵੈਸੇ ਤਾਂ ਤੁਸੀਂ ਦੇਖਿਆ ਵੀ ਮਾਨ ਸਰਕਾਰ ਪਹਿਲੀ ਸਰਕਾਰ ਹੈ ਜਿਨ੍ਹਾਂ ਨੇ ਹਿੰਦੂਸਤਾਨ ਦੇ ਵਿੱਚ ਸਭ ਤੋਂ ਵੱਧ ਖਰਾਬਾ ਜਿਹੜਾ ਇਸ ਵਾਰੀ 20000 ਰੁਪਏ ਪ੍ਰਤੀ ਏਕੜ ਦੇ ਹਿਸਾਬ ਨਾਲ ਹਰ ਪੀੜਤਾਂ ਲਈ ਦਿੱਤਾ ਹੈ ਤੇ ਅੱਗੇ ਵੀ ਜਿਹੜਾ ਹੈਗਾ ਹੁੰਦਾ ਜਿਵੇਂ 185000 ਕਵਾਂਟਲ ਮੈਂ ਪੰਛੀਰ ਦਾ ਚੇਅਰਮੈਨ ਵੀ ਆ 185000 ਕਵਾਂਟਲ ਅਸੀਂ ਬੀ ਫ੍ਰੀ ਵੰਡੇ ਆ ਹਰ ਪੀੜਤਾਂ ਲਈ 60000 ਕਵਾਂਟਲ ਅਸੀਂ 50% ਸਬਸਿਡੀ ਤੇ ਦਿੱਤਾ ਹੈ ਕਹਿੰਦੇ ਕਿ ਪਹਿਲੀ ਵਾਰ ਹੋਇਆ ਵੀ ਇਨਾ ਮੈਨੂੰ 3 ਸਾਲ ਹੋ ਗਏ ਚੇਅਰਮੈਨ ਬਣੇ ਨੂੰ ਜਾਂ ਉਸ ਤੋਂ ਪਹਿਲਾਂ ਮੈਂ ਆਪਣੇ ਡੈਟੇ ਸਰਕਾਰਾਂ ਦੇ ਵੇਖੇ ਨੇ ਕਿਸੇ ਨੇ ਵੀ ਇੰਨੀ ਹੈਲਪ ਨਹੀਂ ਕਿਸਾਨਾਂ ਦੀ ਕੀਤੀ ਹੈ ਆਰ ਵਾਲੇ ਸਮੇਂ ਤੇ ਕਿਸਾਨਾਂ ਦੀ ਹੋਰ ਸਰਕਾਰ ਵੱਲੋਂ ਕੀ ਮਤਲਬ ਕੀ ਥੋੜਾ ਦਿੱਤੇ ਜਾ ਸਕਦੇ ਬਹੁਤ ਕੁਛ ਹੈ ਅਕਲੀ ਕਿਸਾਨਾਂ ਲਈ ਮੈਂ ਕਹਿ ਸਕਦਾ ਜਿਹੜਾ ਕਿਸਾਨਾਂ ਲਈ ਆਮ ਆਦੀ ਪਾਰਟੀ ਦੀ ਸਰਕਾਰ ਨੇ ਜਾਂ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਕੀਤਾ ਉਹ ਇੱਕ ਕਿਸੇ ਨੇ ਸੋਚਿਆ ਵੀ ਨਹੀਂ ਸੀਗਾ ਜਿਵੇਂ ਤੁਸੀਂ ਵੇਖਿਆ ਵੀ ਜਿਹੜੇ ਲੋਕ ਮਰਾਜ਼ਮ ਟੈਬ ਜਿਹੜੇ ਜਾਂਦੇ ਨੇ ਉਹ 9 ਵਜੇ ਜਾਂਦੇ ਨੇ ਸ਼ਾਮ ਨੂੰ 5 ਵਜੇ ਘਰੇ ਆ ਜਾਂਦੇ ਨੇ ਉਹਨਾਂ ਨੂੰ ਚੰਨੀ ਤਨਖਾਹ ਮਿਲਦੀ ਹੈ ਪਰ ਕਿਸਾਨ ਦੀ ਜੂਨ ਵਿਚਾਰੇ ਦੀ ਪੂਰੀ ਸੀ ਕਿ ਜਿਵੇਂ ਅਸੀਂ ਖੇਤਾਂ ਦੇ ਵਿੱਚ ਪਾਣੀ ਲਾਉਣ ਜਾਂਦੇ ਸੀਗੇ ਸਾਡੀ ਲਾਈਟ ਦਾ ਜਿਹੜਾ ਪ੍ਰਬੰਧ ਅਸੀਂ ਰਾਤ ਨੂੰ ਹੀ ਹੁੰਦਾ ਸੀ ਤਕਰੀਬਨ ਪਤਾ ਨਹੀਂ ਸਾਡੇ ਨਾਲ ਕੀ ਦੁਸ਼ਮਣੀ ਸੀ ਉਹਨਾਂ ਲੋਕਾਂ ਦੀ ਤੇ ਮਾਨ ਸਾਹਿਬ ਨੇ ਸੋਚ ਕੇ ਕਿਉਂਕਿ ਮਾਨ ਸਾਹਿਬ ਆਪ ਖੇਤੀ ਕਰਨ ਵਾਲੇ ਬੰਦੇ ਨੇ ਸੀਐਮ ਸਾਹਿਬ ਖੇਤੀ ਕਰਦੇ ਕਰਦੇ ਪਿੰਡਾਂ 'ਚੋਂ ਗਏ ਨੇ ਤੇ ਉਹਨਾਂ ਨੂੰ ਪਤਾ ਸੀਗਾ ਵੀ ਜੀਮਦਾਰਾਂ ਨੂੰ ਤਕਲੀਫਾਂ ਕੀ ਨੇ ਤੇ ਜੀਮਦਾਰਾਂ ਨੂੰ ਚਾਹੀਦਾ ਕੀ ਹੈ ਉਹਨਾਂ ਨੇ ਸਵੇਰੇ ਬਿਜਲੀ ਜਿਹੜੀ ਹੈਗੀ ਬਿਜਲੀ ਜਾਂ ਜਿੱਕੇ ਦਿਨੇ ਅਸੀਂ ਜਦੋਂ ਵੀ ਖੇਤ ਜਾਂਦੇ ਆ ਤਾਂ ਘਟੋ ਘਟ ਮੋਟਰਾਂ ਦਾ ਪਾਣੀ ਜੜਾ ਹੈਗਾ ਬਹੁਤ ਵਧੀਆ ਅਸੀਂ ਨਾਲ ਦੀ ਨਾਲ ਮੋਟਰ ਚਲਾਉਨੇ ਆ ਤਾਂ ਆਪਣੀ ਫਸਲ ਬਮਾ ਲੈਨੇ ਆ ਸਰ ਪਹਿਲਾਂ ਤਾਂ ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਅਸੀਂ ਤੁਹਾਡੇ ਬਹੁਤ ਸ਼ੁਕਰਗੁਜ਼ਾਰ ਆ ਜਿਹੜੇ ਤੁਸੀਂ ਸਾਡੇ ਵਿਊਜ਼ ਲੋਕਾਂ ਤੱਕ ਸਾਡੇ ਤੱਕ ਪਹੁੰਚਾਉਨੇ ਹੋ ਹਮੇਸ਼ਾ ਵੀ ਜੋ ਕੀ ਹੋ ਰਿਹਾ ਕੀ ਪਾਰਟੀ ਕੀ ਕਰ ਰਹੀ ਆ ਕਿੰਨਾਂ ਲਈ ਕੀ ਕਰ ਰਹੀ ਆ ਉਹ ਸਾਰੇ ਤੁਸੀਂ ਪਹੁੰਚਾਉਨੇ ਹੋ ਉਹਦੇ ਲਈ ਅਸੀਂ ਤੁਹਾਡਾ ਵਿਸ਼ੇਸ਼ ਧੰਨਵਾਦ ਕਰਦੇ ਆ ਔਰ ਅੱਜ ਦੀ ਮੀਟਿੰਗ ਦਾ ਏਜੰਡਾ ਹੈ ਅਸੀਂ ਨਵੇਂ ਨਿਯੁਕਤ ਕੀਤੇ ਸਾਰੇ ਜ਼ਿਲ੍ਹੇ ਸਾਡੇ ਪਹਿਲਾਂ ਅਸੀਂ ਹਲਕਾ ਪ੍ਰਧਾਨ ਲਾਏ ਸੀਗੇ ਤੇ ਫਿਰ ਉਸ ਤੋਂ ਬਾਅਦ ਅਸੀਂ ਬਲਾਕ ਲੈਵਲ ਤੇ ਲਾਏ ਤੇ ਹੁਣ ਪਿੰਡਾਂ ਦੇ ਵਿੱਚ ਅਸੀਂ 11-11 ਐਮਬੀਰ ਕਮੇਟੀयां ਬਣਾਉਣੀਆਂ ਨੇ ਤੇ ਉਹ ਜਿਹੜੀਆਂ ਕਿ ਜਿਵੇਂ ਜੋ ਸਰਕਾਰ ਦੇ ਉੱਤੋਂ ਹੁਕਮ ਆਉਣਗੇ ਉਹਦੇ ਅਨੁਸਾਰ ਅਸੀਂ ਕੰਮ ਕਰਾਂਗੇ ਤੇ ਔਰ ਕਿਸਾਨ ਪੱਖੀ ਕੰਮ ਹੋਰ ਵੀ ਜੋ ਹੋਣਗੇ ਕਿਸਾਨਾਂ ਪੱਖੀ ਕੰਮ ਉਹ ਸਾਰੇ ਕੀਤੇ ਜਾਣਗੇ ਜੀ ਜੋ ਕਿਸਾਨਾਂ ਦੀ ਜੋ ਮੁਸ਼ਕਲਾਂ ਹੁੰਦੀਆਂ ਉਹਨਾਂ ਨੂੰ ਮੁੱਢਲੀਆਂ ਲੋੜਾਂ ਨੇ ਜੋ ਵੀ ਹੈ ਚਾਹੇ ਖਾਦ ਬੀਜ ਪਾਣੀ ਬਿਜਲੀ ਦੇਹੇ ਜਿਹੇ ਮੁੱਦੇ ਉਹਨਾਂ ਲਈ ਇਸ ਪਹਿਲ ਦੇ ਆਧਾਰ ਦੇ ਉੱਤੇ ਅਸੀਂ ਪਿੰਡਾਂ ਦੇ ਵਿੱਚ ਤਾਂ ਕਿ ਸਾਡਾ ਇੱਕ ਸਿਸਟਮ ਬਣ ਜਵੇ ਜੇ ਕਿਤੇ ਇੱਕ ਤਾਂ ਪ੍ਰੋਬਲਮ ਆ ਉਹ WhatsApp ਗਰੁੱਪ 'ਚ ਪਾਵੇ ਤਾਂ ਉਹ ਤੇ ਸਾਰਿਆਂ ਨੂੰ ਪਤਾ ਲੱਗ ਜੂਵੇ ਉੱਥੇ ਆ ਪ੍ਰੋਬਲਮ ਆ ਜੀ ਇਸ ਲਈ ਅਸੀਂ ਇਹ ਸਾਰਾ ਸੰਗਠਨ ਅਸੀਂ ਦੁਬਾਰਾ ਰਿਵਾਈਵ ਕਰਕੇ ਦੁਬਾਰਾ ਸਾਰੇ ਕਰ ਰਹੇ ਆ ਜੀ ਮੇਨ ਮੁਸ਼ਕਲਾ ਕੀ ਆ ਰਹੀਆਂ ਪਤਾ ਲੱਗਿਆ ਤੁਹਾਡੇ ਜੀ ਉਹਨਾਂ ਨਾਲ ਗੱਲਬਾਤ ਕੀਤੀ ਸਰ ਮੇਰੀ ਮੁਸ਼ਕਲਾਂ ਤਾਂ ਪਹਿਲਾਂ ਤਾਂ ਡੀਏਪੀ ਦੀ ਆ ਰਹੀ ਸੀ ਮੈਂ ਜੀ ਉਹ ਸਾਰੀ ਹਸੋਲਵ ਕੀਤੀ ਗਈ ਜੀ ਹੇ ਯਾਨੀ ਮੇਨ ਮੁਸ਼ਕਲ ਫਸਲ ਬੀਜਣ ਦੀ ਆ ਰਹੀ ਸੀ ਕਿ ਬਾਕੀ ਜਿਹੜੇ ਹੜਪੀੜਤਾ ਇਲਾਕੇ ਆ ਉੱਥੇ ਮਿੱਟੀ ਪੱਧਰ ਕਰਨ ਦੀ ਉੱਥੇ ਦੇਖੋ ਤੁਸੀਂ ਕਿਵੇਂ ਲੋਕਾਂ ਨੇ ਸਾਡੇ ਪੰਜਾਬ ਦੇ ਲੋਕਾਂ ਨੇ ਹੀ ਉੱਥੇ ਜਾ ਕੇ ਉਹਨਾਂ ਦੀ ਮਦਦ ਕੀਤੀ ਆ ਉਹਨਾਂ ਦੇ ਕਿ ਸਾਡੀ ਸਰਕਾਰ ਨੇ ਉਹਨਾਂ ਦਾ ਇਹ ਸਾਥ ਦਿੱਤਾ ਵੀ ਜਿਸ ਦਾ ਖੇਤ ਉਸ ਦੀ ਰੇਤ ਉਹਦੇ ਅਕੋਰਡਿੰਗ ਉਹ ਜੀਮੀਦਾਰ ਆਪਦੇ ਖੇਤ ਚੋਂ ਰੇਤ ਚੱਕਦਾ ਉਹ ਵੇਚ ਦਿੰਦਾ ਤੇ ਜੇ ਉਹਨੂੰ ਉਹਦੀ ਆਮਦਨ ਆਉਂਦੀ ਆ ਤਾਂ ਕਿ ਉਹ ਤੋਂ ਕੁਝ ਨਾ ਕੁਝ ਉਦੋਂ ਸਾਰਾ ਨੁਕਸਾਨ ਨਹੀਂ ਪੂਰਾ ਕੀਤਾ ਜਾ ਸਕਦਾ ਕੁਛ ਨਾ ਕੁਛ ਜੋ ਹੋਇਆ ਪੂਰਾ ਕੀਤਾ ਸਰਕਾਰ ਨੇ 20000 ਰੁਪਏ ਏਕੜ ਦੇ ਹਿਸਾਬ ਨਾਲ ਮੁਆਵਜ਼ਾ ਵੀ ਦਿੱਤਾ ਵਾ ਉਹਨਾਂ ਦਾ ਔਰ ਉਹਨਾਂ ਦਾ ਜੋ ਵੀ ਹੁਣ ਆਨਲਾਈਨ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਉੱਥੇ ਆਉਣ ਗਿਆ ਕਿਉਂਕਿ ਉਹ ਲੋਕਾਂ ਦੀਆਂ ਜ਼ਮੀਨਾਂ ਇੱਧਰ ਉੱਧਰ ਰਲ ਗਈਆਂ ਉਹਦੇ ਸਬੰਧੀ ਜੋ ਵੀ ਉਹਨਾਂ ਦੀ ਹੋਣ ਗਿਆ ਮਿੰਟੀਆਂ ਗਣਤੀਆਂ ਉਹ ਵੀ ਸਰਕਾਰ ਕੋਲੋਂ ਕਰਵਾ ਲਈ ਜਿਵੇਂ ਕਿ ਕੋਈ ਕੁਝ ਕਹਿ ਰਹੇ ਦੇਖਦਾ ਵੈਰਾ ਮਿੱਟੀ ਜਿਹੜੀ ਆਉਂਦੀ ਉਹਦੇ ਨਾਲ ਕੀ ਜਿਹੜਾ ਫਸਲਾਂ ਜੇ ਪ੍ਰੋਪਰ ਚੱਲੀਆਂ ਨਹੀਂ ਤਾਂ ਉਹਨਾਂ ਦਾ ਕਿਸਦਾ ਸੁਖ ਰਿਹਾ ਹੈ ਨੇ ਚੱਲਣ ਕੀ ਫਸਲਾਂ ਜੀ ਉਹ ਚਲੋ ਪਹਿਲੀ ਵਾਰੀ ਹੁੰਦਾ ਜਿਹੜਾ ਉੱਪਰ ਰੇਤਾ ਚੜ੍ਹਿਆ ਹੁੰਦਾ ਜੀ ਉਹਨੂੰ ਰੇਤਾ ਜਾਂਦਾ ਕਹਰਾ ਨਾਲ ਪਾਸੇ ਲਾਇਆ ਜਾਊਗਾ ਜੀ ਜਾਂ ਉਹਨੂੰ ਉੱਥੋਂ ਚੁਕਾ ਕੇ ਹੋਰ ਦੂਜੀ ਦਾ ਟਰਾਂਸਪੋਰਟ ਕਰਕੇ ਸਿੱਟਿਆ ਜਾਊਗਾ ਜੀ ਉਹ ਜ਼ਮੀਨ ਦਾ ਥੱਲੇ ਉਹ ਪਜਾਊ ਨਿਕਲੀ ਆਉਣੀ ਆ ਫੇਰ ਵੀ ਔਰ ਫਿਰ ਜਿੱਥੇ ਇੱਕ ਹੋਰ ਫਰਕ ਪੈਂਦਾ ਜਦੋਂ ਹੜ ਦਾ ਪਾਣੀ ਆਉਂਦਾ ਨਾ ਉਹ ਧਰਤੀ ਨੂੰ ਪਜਾਊ ਬਣਾ ਜਾਂਦਾ ਬੰਦਾ ਤੇ ਉੱਥੇ ਬਹੁਤ ਜ਼ਿਆਦਾ ਖਾਦ ਪਾਉਣ ਦੀ ਲੋੜ ਨਹੀਂ ਪੈਂਦੀਗੀ ਇਸ ਲਈ ਉਹਦਾ ਕੋਈ ਨੁਕਸਾਨ ਹੋਊਗਾ ਉਹਦਾ ਯਾਨੀ ਬੀਸਿਕਲੀ ਫਸਲ ਦੇ ਉੱਤੇ ਕੋਈ ਨੁਕਸਾਨ ਨਹੀਂ ਫਸਲਾਂ ਉਮੀ ਲਹਿਰ ਰਾਉਣ ਦੀ ਪੰਜਾਬ ਦੀ ਜਿਵੇਂ ਅੱਗੇ ਲਾ ਰਾ ਹਾਂ ਸਰ ਕਿੰਨੇ ਪਿੰਡਾਂ ਦੇ ਕਵਰ ਕੀਤੇ ਗਏ ਕਿੰਨੇ ਪਿੰਡਾਂ ਤੇ ਕਮੇਟੀਆਂ ਬਣਾਈਆਂ ਗਈਆਂ ਇਹ ਤਕਰੀਬਨ ਅਸੀਂ ਹਲੇ ਤਾਂ ਕਮੇਟੀਆਂ ਦੀ ਸ਼ੁਰੂਆਤ ਆ ਜੀ ਕਮੇਟੀ ਜੇ ਸ਼ੁਰੂ ਆਤਾ ਮੀਟਿੰਗ ਸੱਦੀ ਹੈ ਜੀ ਹਲੇ ਅਸੀਂ ਪਿੰਡਾਂ ਚੋਂ ਪਹਿਲਾਂ ਇੱਕ ਹਰ ਇੱਕ ਪਿੰਡ ਵਿੱਚੋਂ ਇੱਕ ਇੱਕ ਬੰਦਾ ਲਿਆ ਸੀਗਾ ਹੁਣ ਅਸੀਂ ਕਿ ਟੋਕ ਘਟ ਵੀ ਇੱਥੇ 11-11 ਮੈਂਬਰੀ ਕਮੇਟੀਆਂ ਬਣਾ ਕੇ ਜੋ ਵੀ ਸਰਕਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕਿਸਾਨਾਂ ਦੇਗੇ ਖੜਾ ਕਮੇਟੀਆਂ ਸਹੀ ਕਮੇਟੀ ਕੰਮ ਕੀ ਕਰੂਗੀ ਕੰਮ-ਕਮ ਉਥੇ ਜ਼ਿੰਮੇਵਾਰਾਂ ਦੀਆਂ ਮੁਸ਼ਕਲਾਂ ਜੀ ਜੋ ਵੀ ਮੁਸ਼ਕਲਾਂ ਜ਼ਿੰਮੇਵਾਰਾਂ ਨੂੰ ਆਉਣਗੀਆਂ ਉਹ ਸਾਰਾ ਕੰਮ ਕਰੂਗੀ ਜੋ ਸਰਕਾਰ ਦੀਆਂ ਨੀਤੀਆਂ ਹੋਣਗੀਆਂ ਉਹਗਾਹਾਂ ਤੱਕ ਪਹੁੰਚਾਉਣ ਲਈ لوکاں تک پہنچون ਲਈ ਲੋਕੋ سارے کام ਕਰੂਗੀ ਜੋ ਵੀ ਨਵੀਂ ਨੀਤੀ ਆਊਗੀ ਸਰਕਾਰ ਦੀ ਜਾਂ ਪੁਰਾਣੀਆਂ ਨੇ ਕਈਆਂ ਨੂੰ ਲੋਕ ਬੈਨੀਫਿਟ ਨਹੀਂ ਮਿਲਦੇ ਜ਼ਿੰਮੇਵਾਰਾਂ ਦੇ ਜੋ ਕੰਮ ਨੇ چاہے تحصیل لیول ਤੱਕ ਕੰਮ ਆ چاہے ڈسٹرکٹ لیول ਤੱਕ ਕੰਮ ਆ ਕੋਈ ਵੀ ਕੰਮ ਆ ਉਹਨਾਂ ਦੇ کمیٹی ਉਹਨਾਂ ਦੇ ਨਾਲ ਨਾ ਮੋੜੇ ਮੋੜੇ ਹੈ ਰਿਪੋਰਟ ਕਿਨੂੰ ਕਰੂ ਕਮੇਟੀ ਕਮੇਟੀ ਰਿਪੋਰਟ ਦਾ ਦਾ ਸਾਨੂੰ ਕਰੂਗੀ ਅਸੀਂ ਅੱਗੇ ਕਰਾਂਗੇ ਅੱਗੇ ਸਾਡੀ ਸਰਕਾਰ ਤੱਕ ਜਾਊਗੀ ਜੀ ਇਹ ਜੋ ਲੋਕਾਂ ਨੂੰ ਰਾਹਤ ਮਿਲੇਗੀ ਬਿਲਕੁਲ ਲੋਕਾਂ ਨੂੰ ਰਾਹਤ ਮਿਲੂਗੀ ਜੀ ਕਿ ਲੋਕਾਂ ਨੂੰ ਅੱਗੇ ਨਾਲ ਸੌਖਾ ਮਹਿਸੂਸ ਕਰਾਉਣਾ ਹੈ ਤਾਂ ਕਿ ਲੋਕਾਂ ਦੀ ਜਿਹੜੀ ਖੱਜਲ ਖਵਰੀ ਦਿਹਾੜੀਆਂ ਭੰਨ ਕੇ ਸ਼ਹਿਰ ਦੇ ਵਿੱਚ ਜਾਂਦੇ ਆ ਜੀ ਉਹਨਾਂ ਦੀ ਲੋਕਾਂ ਦੀ ਉਹ ਘਟੋ ਘਟੋ ਬਚਤ ਹੋ ਸਕੇ ਵੀ ਜਿਹੜੀ ਉਹ ਤਾਂ ਕਿ ਜਿਹੜੀ ਕਮੇਟੀਆ ਲੈਵਲ ਤੇ ਉਹ ਸਾਡੇ ਅਫਸਰ ਸਾਹਿਬਾਨ ਨਾਲ ਉਹ ਮੀਟਿੰਗ ਕਰਾਈ ਜਾਊਗੀ ਤਾਂ ਕਿ ਉੱਥੇ ਬੈਠੀ ਉਹਨਾਂ ਦਾ ਕੰਮ ਹੋ ਸਕੇ ਕਤਲ ਸਰ ਪੂਰਾ ਅੰਦੀ ਦਾ ਪੂਰਾ ਇਹ ਇਹ ਸੀ ਜੀ ਦੇਖੋ ਟਾਰਗੇਟ ਤਾਂ ਸਾਡਾ ਤਾਂ 22 ਤੱਕ ਹੀ ਸੀਗਾ ਜੀ ਪਰ ਅਸੀਂ ਹੁਣ ਥੋੜੇ ਜਿ ਇਹਨਾਂ ਤੋਂ ਐਕਸਟੈਂਸ਼ਨ ਲੈਨੇ ਆਂ ਸਿੱਧੂ ਸਾਹਿਬ ਤੋਂ ਅਸੀਂ 2-4 ਦਿਨਾਂ ਦੇ ਵਿੱਚ ਸਾਰਾ ਕੰਪਲੀਟ ਕਰਕੇ ਇਹਨਾਂ ਦੇ ਸਪੂਰਤ ਕਰ ਦੇਣਾ ਜੀ ਫਿਰ ਅਨਾਉਂਸਮੈਂਟ ਕਰਾਂਗੇ ਤੇ ਫਿਰ ਉਸ ਤੋਂ ਬਾਅਦ ਵਰਕ ਚੱਲੂ ਠੀਕ ਹੈ